ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਜੀਤ ਸਿੰਘ ਸਚਦੇਵਾ ਹੁਸ਼ਿਆਰਪੁਰ ਤੋਂ। ਅੱਜ ਮੈਂ ਗੱਲ ਕਰਾਂਗਾ ਥਰਡ ਚਾਈਲਡ। ਦੋਸਤੋ, ਅੱਜ ਕੱਲ੍ਹ ਜਿਹੜੇ ਫੈਮਲੀਜ਼ ਹੁੰਦੀਆਂ ਨੇ, ਦੋ ਦੋ, ਇੱਕ ਜਾਂ ਦੋ ਬੱਚੇ ਹੀ ਸਭ ਦੇ ਹੁੰਦੇ ਆ ਔਰ ਉਹਨਾਂ ਬੱਚਿਆਂ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਅੱਛੀ ਐਜੂਕੇਸ਼ਨ, ਅੱਛਾ ਉਹਨਾਂ ਦੀ ਮੈਰਿਜ ਕਰੀਏ। ਇਹੀ ਪੇਰੈਂਟਸ ਦੀ ਇੱਛਾ ਹੁੰਦੀ ਵੀ ਸਾਡੇ ਬੱਚੇ ਪੜ੍ਹ ਲਿਖ ਕੇ ਕਿਸੇ ਮੁਕਾਮ ਤੇ ਪਹੁੰਚਣ। ਉਹਦੇ ਵਾਸਤੇ ਅਸੀਂ ਆਪਣੇ ਬੱਚਿਆਂ ਨੂੰ ਦਸ ਸਾਲ, ਪੰਦਰਾਂ ਸਾਲ, ਵੀਹ ਸਾਲ, ਪੱਚੀ ਸਾਲ ਆਪਾਂ ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦੇ ਹਾਂ, ਲੇਕਿਨ ਕਦੀ ਉਹਨਾਂ ਕੋਲ ਇਹ ਨਹੀਂ ਐਕਸਪੈਕਟ ਕਰਦੇ, ਜਦੋਂ ਦਸ ਸਾਲ ਦਾ ਬੱਚਾ ਹੋ ਗਿਆ, ਗਿਆਰਾਂ ਸਾਲ ਦਾ ਬੱਚਾ ਹੋ ਗਿਆ, ਵੀ ਸਾਡੇ ਲਈ ਕੁਝ ਕਮਾ ਕੇ ਲੈ ਕੇ ਆਏ। ਅਸੀਂ ਇਹੀ ਗਿਣਦੇ ਹਾਂ ਵੀ ਅਸੀਂ ਵੀਹ ਸਾਲ, ਪੱਚੀ ਸਾਲ ਉਹਨਾਂ ਨੂੰ ਪੜ੍ਹਾ ਲਿਖਾ ਦਈਏ ਔਰ ਉਹਨਾਂ ਦੀ ਸ਼ਾਦੀ ਵਿਆਹ ਕਰ ਦਈਏ ਜਾਂ ਉਹ ਚੰਗੇ ਕੰਮ ਧੰਦੇ ਲੱਗ ਜਾਣ। ਅਸੀਂ ਉਹਦੇ ਵਾਸਤੇ ਵੀਹ ਪੱਚੀ ਸਾਲ ਆਪਣਾ ਪ੍ਰੈਪਰੇਸ਼ਨ ਕਰਦੇ ਹਾਂ। ਤੇ ਮੇਰੀ ਤੁਹਾਨੂੰ ਇਹੀ ਰਿਕੁਐਸਟ ਆ ਵੀ ਜਿੰਨੇ ਪੈਸੇ ਆਪਾਂ ਆਪਣੇ ਇੱਕ ਜਾਂ ਦੋ ਬੱਚਿਆਂ ਦੇ ਉੱਤੇ ਸਪੈਂਡ ਕਰਦੇ ਹਾਂ, ਓਨੇ ਹੀ ਪੈਸੇ ਅਸੀਂ ਇੱਕ ਥਰਡ ਚਾਈਲਡ, ਯਾਨੀ ਕਿ ਸਿਪ ਦੇ ਰੂਪ 'ਚ ਇੱਕ ਹੋਰ ਤੀਜਾ ਬੱਚਾ ਪਾਲ ਲਈਏ, ਵੀ ਜਿਉਂ-ਜਿਉਂ ਆਪਾਂ ਵੀਹ ਸਾਲ, ਪੱਚੀ ਸਾਲ ਜਿਸ ਤਰ੍ਹਾਂ ਆਪਾਂ ਬੱਚਿਆਂ ਦੇ ਉੱਤੇ ਪੈਸੇ ਖਰਚ ਕਰਦੇ ਹਾਂ, ਓਨੇ ਹੀ ਪੈਸੇ ਆਪਾਂ ਇੱਕ ਤੀਸਰਾ ਬੱਚਾ ਮਿਊਚੁਅਲ ਫੰਡ ਦਾ ਸਿਪ ਦੇ ਰੂਪ 'ਚ ਵੀਹ ਸਾਲ, ਪੱਚੀ ਸਾਲ ਉਸ ਬੱਚੇ ਨੂੰ ਵੀ ਪਾਲ ਲਈਏ। ਜਿਹੜੇ ਬਾਇਓਲੋਜੀਕਲ ਸਾਡੇ ਬੱਚੇ ਹੈਗੇ ਆ, ਉਹਨਾਂ ਦੀ ਨੌਕਰੀ ਪਤਾ ਨਹੀਂ ਕੈਨੇਡਾ ਲੱਗਣੀ ਆ, ਅਮਰੀਕਾ ਜਾਣਾ ਉਹਨਾਂ ਨੇ, ਹੈਦਰਾਬਾਦ ਜਾਣਾ, ਗੁੜਗਾਉਂ ਜਾਣਾ, ਪਤਾ ਨਹੀਂ ਕਿੱਥੇ ਜਾਣਾ, ਇਹਦੀ ਕੋਈ ਨਹੀਂ ਪਤਾ ਔਰ ਇਸ ਗੱਲ ਦੀ ਵੀ ਕੋਈ ਗਰੰਟੀ ਨਹੀਂ। ਅਸੀਂ ਉਮੀਦ ਰੱਖ ਸਕਦੇ ਹਾਂ ਵੀ ਓਲਡ ਏਜ ਸਾਡੇ ਜਿਹੜੇ ਬਾਇਓਲੋਜੀਕਲ ਬੱਚੇ ਸਾਨੂੰ ਪੁੱਛਣਗੇ, ਸਾਡਾ ਧਿਆਨ ਰੱਖਣਗੇ, ਉਮੀਦ ਜ਼ਰੂਰ ਰੱਖ ਸਕਦੇ ਹਾਂ, ਲੇਕਿਨ ਗਰੰਟੀ ਨਹੀਂ। ਲੇਕਿਨ ਜਿਹੜਾ ਅਸੀਂ ਵੀਹ ਸਾਲ, ਪੱਚੀ ਸਾਲ ਨਾਲ ਤੀਜਾ ਬੱਚਾ ਪਾਲ ਲਿਆ ਮਿਊਚੁਅਲ ਫੰਡ ਦੇ ਰੂਪ 'ਚ, ਸਿਪ ਦੇ ਰੂਪ 'ਚ, ਉਹ ਸਾਰੀ ਉਮਰ ਜਦ ਤੱਕ ਤੁਹਾਡੇ ਸਾਹ ਚੱਲਦੇ ਆ ਤੁਹਾਡਾ ਹੱਥ ਐ ਰੱਖੇਗਾ। ਕਦੀ ਤੁਹਾਨੂੰ ਆਪਣੇ ਬੱਚਿਆਂ ਅੱਗੇ ਜਾਂ ਕਿਸੇ ਅੱਗੇ ਹੱਥ ਇਸ ਤਰ੍ਹਾਂ ਨਹੀਂ ਕਰਨਾ ਪਏਗਾ। ਇਸ ਕਰਕੇ ਮੈਨੂੰ ਤੁਹਾਨੂੰ ਇਹੀ ਹੈ ਗੁਜ਼ਾਰਿਸ਼ ਵੀ ਜਦੋਂ ਵੀ ਆਪਣੀ ਸ਼ਾਦੀ ਹੁੰਦੀ ਹੈ, ਦੋ ਆਪਣੇ ਤੀਸਰੇ ਬੱਚੇ ਨੂੰ ਨਾਲ ਪਾਲਣਾ ਸ਼ੁਰੂ ਕਰ ਦਿਓ। ਲਾਈਫ ਲੌਂਗ ਤੁਸੀਂ ਸੁਖੀ ਰਹੋਗੇ। ਬਹੁਤ ਬਹੁਤ ਸ਼ੁਕਰੀਆ, thank you so much.